ਵੇਖੋ, ਇਤਿਹਾਸ ਸਾਨੂੰ ਸਿੱਖਿਆ ਦਿੰਦਾ ਹੈ। ਕਾਬਲ ਤੋਂ ਆਇਆ ਭਾਈ ਲਾਲ ਸਿੰਘ, ਗੁਰੂਦੇਵ ਦੇ ਲੱਗੇ ਦਰਬਾਰ ਵਿੱਚ ਸੱਚੇ ਪਾਤਸ਼ਾਹ ਦੇ ਸਨਮੁਖ ਉਸਨੇ ਢਾਲ ਜਦੋਂ ਕੱਢ ਕੇ ਰੱਖੀ, ਹਜ਼ੂਰ ਨੇ ਪੁੱਛਿਆ ਬਈ ਢਾਲ ਕਿੱਥੋਂ ਬਣਾਈ ਹੈ? ਉਹਨੇ ਕਿਹਾ, ਮਹਾਰਾਜ, ਇਹ ਬੜੇ ਤਗੜੇ ਕਾਰੀਗਰ ਨੇ ਬਣਾਈ। ਹੁਣ ਢਾਲ ਦੇ ਗੁਣ ਦੱਸਦਾ ਦੱਸਦਾ ਗੁਰੂਦੇਵ ਦੀ ਵਡਿਆਈ ਭੁੱਲ ਗਿਆ। ਇੱਥੋਂ ਤੱਕ ਕਹਿ ਦਿੱਤਾ ਕਿ ਮਹਾਰਾਜ, ਜੇ ਆਪ ਵੀ ਗੋਲੀ ਚਲਾਓ ਤੇ ਇਸ ਢਾਲ ਤੋਂ ਪਾਰ ਨਹੀਂ ਹੋ ਸਕਦੀ। ਸਤਿਗੁਰੂ ਜੀ ਹੱਸ ਪਏ। ਮਹਾਰਾਜ ਕਹਿੰਦੇ, ਅੱਛਾ ਭਾਈ ਲਾਲ ਸਿਆਂ, ਹੁਣ ਤਾਂ ਸਮਾਪਤੀ ਹੋ ਗਈ ਦੀਵਾਨ ਦੀ, ਕੱਲ੍ਹ ਨੂੰ ਆਈਂ ਢਾਲ ਲੈ ਕੇ, ਨਾਲੇ ਚਲਾ ਕੇ ਵੇਖਾਂਗੇ ਬੰਦੂਕ, ਫਿਰ ਤੇਰੀ ਢਾਲ ਕਿਹੋ ਜਿਹੀ ਹੈ। ਜਦੋਂ ਹਜ਼ੂਰ ਇਉਂ ਕਹਿ ਕੇ ਤਖਤ ਤੋਂ ਉੱਠ ਗਏ, ਭਾਈ ਲਾਲ ਸਿੰਘ ਘਬਰਾ ਗਿਆ ਕਿ ਮਨਾ ਗਲਤੀ ਕੀਤੀ ਹੈ। ਗੁਰੂਦੇਵ ਚਾਹੁਣ, ਉਹ ਤਾਂ ਪਤਾਲ ਦੀ ਛਾਤੀ ਵਿੰਨ੍ਹ ਦੇਣ, ਤੇਰੀ ਢਾਲ ਕੀ ਆ ਉਹਨਾਂ ਦੇ ਅੱਗੇ? ਤੂੰ ਇਹ ਗਲਤੀ ਕੀਤੀ ਹੈ। ਫਿਰ ਹੁਣ ਮਨ ਦੇ ਅੰਦਰ ਜਦੋਂ ਨਿਮਰਤਾ ਦਾ ਵਾਸ ਹੋਇਆ, ਸਾਧ ਸੰਗਤ ਦੀ ਓਟ ਤੱਕ ਲਈ। ਫਿਰ ਜਿੱਥੇ ਜਿੱਥੇ ਸੰਗਤਾਂ ਉਤਰੀਆਂ ਹੋਈਆਂ ਸਨ, ਸਭ ਦੇ ਕੋਲੋਂ ਅਰਦਾਸਾਂ ਕਰਵਾਈਆਂ ਕਿ ਮਹਾਰਾਜ, ਮੇਰੀ ਪਰਖ ਕਰਨੀ ਹੈ, ਸੱਚੇ ਪਾਤਸ਼ਾਹ ਜੀ ਦੀ ਪਰਖ ਵਿੱਚ ਮੈਂ ਪੂਰਾ ਉਤਰਾਂ। ਸਭ ਸੰਗਤ ਨੇ ਅਰਦਾਸਾਂ ਕੀਤੀਆਂ ਨੇ ਕਿ ਮਹਾਰਾਜ, ਆਪਣੇ ਸਿੱਖ ਦੀ ਲਾਜ ਰੱਖਿਓ, ਜਿਨ ਸੰਗਤ ਦੀ ਓਟ ਤੱਕੀ ਹੈ। ਜਦੋਂ ਆਸਾ ਦੀ ਵਾਰ ਦਾ ਅਗਲੇ ਦਿਨ ਭੋਗ ਪਿਆ ਏ, ਗੁਰਦੇਵ ਬੀਰ ਆਸਣ ਹੋਏ ਐ। ਸੱਚੇ ਪਾਤਸ਼ਾਹ ਨੇ ਕਿਹਾ, ਲਿਆ ਬਈ ਲਾਲ ਸਿਆਂ, ਢਾਲ ਫੜ ਕੇ ਖਲੋ ਜਰਾ ਸਾਹਮਣੇ। ਭਾਈ ਲਾਲ ਸਿੰਘ ਅੰਦਰੋਂ ਘਬਰਾਇਆ ਹੋਇਆ, ਮਨ ਅਰਦਾਸ ਵਿੱਚ ਜੁੜਿਆ ਹੋਇਆ ਹੈ, ਸਤਿਗੁਰਾਂ ਦੇ ਸਾਹਮਣੇ ਢਾਲ ਲੈ ਕੇ ਖੜ੍ਹ ਗਿਆ। ਗੁਰੂਦੇਵ ਨੇ ਬੀਰ ਆਸਣ ਲਾ ਕੇ ਜਦੋਂ ਸ਼ਿਸ਼ਤ ਬੰਨ੍ਹੀ ਹੈ, ਨਿਸ਼ਾਨਾ ਲਾਇਆ ਹੈ, ਸੱਚੇ ਪਾਤਸ਼ਾਹ ਮਹਾਰਾਜ ਢਾਲ ਦੇ ਵੱਲ ਵੇਖ ਰਹੇ ਹੈ, ਪਰ ਮਹਾਰਾਜ ਗੁਰੂਦੇਵ ਗੋਲੀ ਨਹੀਂ ਚਲਾ ਰਹੇ। ਕੋਲ ਖਲੋਤੇ ਸਿੰਘ ਵੇਖ ਰਹੇ ਆ, ਮਹਾਰਾਜ ਗੋਲੀ ਨਹੀਂ ਚਲਾਉਂਦੇ ਪਏ। ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਪੁੱਛਿਆ, ਮਹਾਰਾਜ, ਆਪ ਗੋਲੀ ਨਹੀਂ ਚਲਾਉਂਦੇ, ਕੀ ਗੱਲ ਹੈ? ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ, ਭਾਈ ਗੁਰਸਿੱਖੋ, ਢਾਲ ਦੇ ਉੱਤੇ ਗੋਲੀ ਜੋਗੀ ਵੀ ਥਾਂ ਖਾਲੀ ਨਹੀਂ ਹੈ। ਜਿਹੜਾ ਭਾਈ ਲਾਲ ਸਿੰਘ ਹੈ ਨਾ, ਉਹ ਓਟ ਤੱਕ ਕੇ ਸਤਿਗੁਰੂ ਜੀ ਦੇ ਨਾਮ ਲੈ ਰਿਹਾ ਹੈ। ਇਤਿਹਾਸ ਕਹਿੰਦਾ, ਜਦੋਂ ਭਾਈ ਲਾਲ ਸਿੰਘ ਕਹਿੰਦਾ, ਗੁਰੂ ਨਾਨਕ ਸਾਹਿਬ ਮੇਰੀ ਰੱਖਿਆ ਕਰਿਓ, ਢਾਲ ਦੇ ਉੱਤੇ ਗੁਰੂ ਨਾਨਕ ਸਾਹਿਬ ਦਾ ਸਰੂਪ ਪ੍ਰਗਟ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਮਸਕਾਰ ਕਰਦੇ ਆ ਢਾਲ ਨੂੰ ਸੱਚੇ ਪਾਤਸ਼ਾਹ। ਫਿਰ ਗੁਰੂ ਅੰਗਦ ਸਾਹਿਬ ਦਾ ਨਾਮ ਭਾਈ ਲਾਲ ਸਿੰਘ ਲੈਂਦਾ ਹੈ, ਗੁਰੂਦੇਵ ਗੁਰੂ ਅੰਗਦ ਸਾਹਿਬ ਦਾ ਸਰੂਪ ਪ੍ਰਗਟ ਹੁੰਦਾ ਹੈ ਢਾਲ ਦੇ ਉੱਤੇ। ਸਤਿਗੁਰੂ ਜੀ ਕਹਿੰਦੇ, ਭਾਈ, ਢਾਲ ਦੇ ਉੱਤੇ ਵੱਡੇ ਸਤਿਗੁਰਾਂ ਦੇ ਸਰੂਪ ਪ੍ਰਗਟ ਹੋ ਰਹੇ, ਅਸੀਂ ਗੋਲੀ ਕਿਵੇਂ ਚਲਾ ਦਈਏ? ਸੱਚੇ ਪਾਤਸ਼ਾਹ ਬੰਦੂਕ ਰੱਖ ਕੇ